ਪਿਛਲਿਆਂ ਨੂੰ।
ਤੇ ਚਾਚਾ, ਕੀ ਨਾਂ ਸੀ ਆਪਣੇ ਵਾਲਿਦ ਸਾਹਿਬ ਦਾ?
ਇਮਾਮ ਦੀਨ।
ਤੇ ਤੁਹਾਡਾ?
ਵਲੀ ਮੁਹੰਮਦ।
ਅੱਛਾ ਜੀ, ਜ਼ਾਤ ਕੀ ਸੀ?
ਹੈਂ?
ਜ਼ਾਤ?
ਗੁੱਜਰ।
ਗੋਤ?
ਹੈਂ?
ਗੋਤ?
ਗੋਤ ਜਿਹੜਾ ਉਹ ਸਾਡਾ ਗੋਤ ਦੇ ਬੰਦੇ ਥੋੜ੍ਹੇ ਹੀ ਨੇ ਉਹ। ਮੇਰੇ ਹੁਣ ਜ਼ਿਹਨ 'ਚ ਨਹੀਂ ਆਉਂਦਾ।
ਚਲੋ ਕੋਈ ਨਹੀਂ, ਫੇਰ ਪੁੱਛ ਲੈਂਦੇ ਆ। ਤੇ ਪਿੰਡ ਕਿਹੜਾ ਸੀ ਆਪਣਾ ਇੰਡੀਆ 'ਚ?
ਕੌੜੀ।
ਕੌੜੀ?
ਹਾਂ।
ਇਹਦੇ ਨੇੜੇ ਕਿਹੜਾ ਪਿੰਡ ਸੀ?
ਬਾਹੂ ਮਾਜਰਾ।
ਬਾਹੂ ਮਾਜਰਾ?
ਹਾਂ।
ਹੋਰ?
ਦਾਊਦਪੁਰ।
ਦਾਊਦਪੁਰ।
ਹਾਂ।
ਹੋਰ?
ਰਾਜਪੂਤਾਂ ਦਾ ਪਿੰਡ ਤਾ ਉਹ।
ਜ਼ਿਹਨ ਚੋਂ ਗੱਲ।
ਆਹ ਜ਼ਿਹਨ ਚ ਨਹੀਂ ਆਉਂਦੀ।
ਹੋਰ?
ਉਹ ਜੀ ਹੁਣ ਮੇਰੇ ਸਮਝ ਚ ਨਹੀਂ ਆਉਂਦੀ।
ਚਲ ਕੋਈ ਗੱਲ ਨਹੀਂ। ਤੇ ਤੁਸੀਂ ਜਦੋਂ ਆਏ ਉੱਧਰ, ਤੇ ਰੇਲ ਤੇ ਆਏ ਸੀ ਕਿ ਪੈਦਲ?
ਹਾਂ। ਜਿਹੜੇ ਮੇਰੇ ਪਿਓ ਦੇ ਬੇਲੀ ਆਏ ਨਾ।
ਹਾਂਜੀ।
ਅਸੀਂ ਇੱਧਰੋਂ ਉੱਠ ਕੇ ਹੋਰ ਪਿੰਡ ਤੋਂ ਉੱਥੇ ਜਾ ਕੇ ਉਹ ਮੁੱਲ 15 ਕਿੱਲੇ ਲੈ ਕੇ ਉੱਥੇ ਅਸੀਂ ਰਹਿੰਦੇ ਤੇ ਮੁਸਲਮਾਨਾਂ ਦੇ ਘਰ ਥੋੜ੍ਹੇ ਤੇ ਸਾਰਾ ਪਿੰਡ ਸਿੱਖਾਂ ਦਾ ਸੀ।
ਅੱਛਾ ਜੀ। ਸਾਡਾ। ਕਿਹੜੇ ਕਿਹੜੇ ਸਿੱਖ ਸੀ ਉਹ?
ਉਹ ਜੱਟ ਖੇਤੀ ਕਰਨ ਵਾਲੇ ਤੇ, ਹੋਰ ਸਿੱਖ ਬੜੇ ਦੂਏ ਨਹੀਂ ਤੇ।
ਅੱਛਾ।
ਹਲਾ, ਉਹ ਇੱਕ ਸਿੱਖ ਜਿਹੜਾ ਨਾ, ਉਹ ਇੱਕ ਜਿਹੜੇ ਅਕਾਲੀ ਹੁੰਦੇ ਤੇ ਨਾ, ਕਾਲੀਆਂ ਪੱਗਾਂ ਵਾਲੇ, ਇਹ ਮਹਿਕਮਾ ਹੋਰ ਤਾ, ਦੂਜਿਆਂ ਤੋਂ ਅਸੀਂ ਜੱਟ ਹੀ ਕਹਿੰਦੇ ਤੇ, ਸਿੱਖ ਕਹਿੰਦੇ ਨਹੀਂ ਤੇ।
ਹਾਂ। ਹਾਂ, ਹਾਂ। ਠੀਕ ਆ।
ਤੇ ਉਹ ਹੁਣ ਉਹ ਜਿਹੜੇ ਹਲਾ, ਉਹਨਾਂ ਨੇ ਕਿਹਾ ਇੱਥੇ ਬੈਠੇ ਰਹੋ, ਸਾਡੇ ਨੇੜੇ ਉਹਨਾਂ ਕੋਈ ਸ਼ੈ ਨਹੀਂ ਆਉਣ ਦਿੱਤੀ।
ਅੱਛਾ ਜੀ।
ਜਿਸ ਵੇਲੇ ਕੈਂਪ ਆਇਆ ਨਾ ਸਰਹੰਦ ਵਾਲਾ ਤੇ ਅੱਜ ਕਿਹੜਾ ਜ਼ਿਲ੍ਹਾ ਦਾ, ਅੰਬਾਲਾ।
ਹਾਂ।
ਇਹ ਆਇਆ ਨਾ, ਇਹ ਫਿਰ ਸਾਡੇ ਪਿੰਡ ਨੂੰ ਆਉਣਾ ਦਾ, ਲਾਈਨ ਦੇ ਨਾਲ ਸਾਡੇ ਪਿੰਡ ਦਾ। ਉੱਥੋਂ ਅਸੀਂ ਵੀ ਗੱਡਾ ਜੋੜ ਕੇ ਨਾਲ ਲੈ ਕੇ ਆ ਗਏ।
ਠੀਕ ਹੈ।
ਇੰਜ ਆਏ ਨੇ।
ਤੇ ਵਾਲਿਦ ਸਾਹਿਬ ਜ਼ਿੰਦਾ ਸੀ ਤੁਹਾਡੇ?
ਹਾਂ, ਬਾਪ ਦਾਦਾ ਵੀ ਇੱਧਰ ਆ ਕੇ ਫੌਤ ਹੋਇਆ।
ਉਹਦਾ ਕੀ ਨਾਂ ਸੀ?
ਮਹਿਮਾ ਨਾਂ ਸੀ।
ਮਹਿਮਾ?
ਹਾਂ।
ਅੱਛਾ।
ਇੱਥੇ ਸੁੱਖੇ ਕੀ ਮੰਡੀ ਆ ਮਰੇ।
ਅੱਛਾ, ਠੀਕ। ਤੇ ਸਭ ਤੋਂ ਪਹਿਲਾਂ ਲਾਹੌਰ ਆਏ?
ਪਹਿਲਾਂ ਫਿਰ ਅਸੀਂ ਇੱਧਰ ਆਏ, ਕਾਹਨੇ ਕਾਸ਼ੇ ਵੱਲ ਦੀ ਹੋ ਕੇ ਅਸੀਂ ਆਏ ਹਾਂ।
ਅੱਛਾ, ਗੱਡੀਆਂ ਵਿੱਚ?
ਆਹੋ।
ਅੱਛਾ।
ਤੇ ਅੱਗੇ ਤਾਂ ਲਾਹੌਰ ਆ ਗਏ, ਲਾਹੌਰੋਂ ਜਿਸ ਵੇਲੇ ਅੱਗੇ ਨਿਕਲੇ ਆ, ਇਹ ਸ਼ੇਖੂਪੁਰੇ ਵਾਲਾ ਜਿਹੜਾ ਹੈ ਚੌਕ।
ਹਾਂਜੀ।
ਉੱਥੇ ਪੁਲਿਸ ਵਾਲਿਆਂ ਨੇ ਫੈਸਲ ਆਬਾਦ ਬਾਹਲੀ ਮਸ਼ਹੂਰੀ ਸੀ, ਕੋਈ ਉੱਧਰ ਨੂੰ ਗੱਡਾ ਕੱਢਿਆ, ਕੋਈ ਇੱਧਰ ਨੂੰ ਕੱਢਿਆ, ਸਾਡਾ ਵਾਰੀ ਇੱਧਰ ਨੂੰ ਆ ਗਈ।
ਅੱਛਾ।
ਅਸੀਂ ਇੱਥੇ ਛਾਉਣੀ ਆ ਕੇ ਬਹਿ ਗਏ।
ਅੱਛਾ।
ਇੱਥੇ ਰਹੇ ਅਸੀਂ 1.5 ਸਾਲ। ਢੱਗੇ ਸਾਡੇ ਕੋਲ ਆਪਣੇ ਤੇ, ਵਾਹੀ ਕਰ ਲਈ।
ਪਿੰਡ ਦਾ ਰਵੱਈਆ ਖੋਟਾ ਦਾ ਇਹਦਾ।
ਸ਼ੋਰੀ ਦਾ।
ਸ਼ੋਰੀ ਦਾ।
ਕੀ ਸੀ?
ਸ਼ੋਰੀ ਆ ਆਪਣੀ।
ਹਾਂ, ਖੋਟਾ ਕੀ ਸੀ?
ਖੋਟਾ ਮਤਲਬ ਬੰਦੇ ਅੱਛੇ ਨਾ ਹੈ।
ਅੱਛਾ,
ਖੋਟਾ ਰਵੱਈਆ ਸੀ, ਅੱਛੇ
ਕੋਈ ਬੀਬੀ, ਕੋਈ ਬੰਦਾ ਉੱਥੇ ਗੁਫ਼ਤਗੂ ਕਰਦਾ, ਕੋਈ
ਮਤਲਬ ਕਿ ਬੇ ਹਯਾਈ ਜੀ, ਕੋਈ ਐਡਾ ਬੰਦਾ। ਅੱਛਾ। ਚੰਗੇ ਨਾ।
ਮੇਰਾ ਪਿਓ ਆਖਿਆ, ਨਸਲ ਹੀ ਖਰਾਬ ਹੋਣੀ ਐ, ਤੂੰ ਛੱਡ।
ਅੱਛਾ।
ਅਸੀਂ ਆਪਣੀ ਜ਼ਮੀਨ ਵੀ ਛੱਡ ਦਿੱਤੀ, ਮਕਾਨ ਛੱਡ ਦਿੱਤਾ, ਗੱਡਾ ਜੋੜਿਆ, ਜਾ ਕੇ ਉਹ ਫੈਸਲਾਬਾਦ ਦੇ ਜ਼ਿਲ੍ਹੇ 'ਚ ਚਲੇ ਗਏ।
ਅੱਛਾ।
ਤਹਿਸੀਲ ਟੋਭਾ ਤੇ ਸਟੇਸ਼ਨ ਪੱਕਾ ਅੰਨ੍ਹਾ।
ਠੀਕ ਹੈ।
21 ਮੀਲ ਫੈਸਲਾਬਾਦ ਤੋਂ ਅੱਗੇ।
ਠੀਕ ਹੈ।
8 ਸਾਲ ਉੱਥੇ ਧੱਕੇ ਧੌੜੇ ਖਾ ਲਏ।
ਹਾਂ।
ਫੇਰ ਕਲੇਮ ਤਬਦੀਲ ਕਰਾ ਕੇ ਇੱਥੇ ਲਿਆਂਦਾ, ਤਾਂ ਇੱਥੇ ਸਾਨੂੰ ਜ਼ਮੀਨ ਪਈ ਮੁਸੀਬਤਾਂ ਨਾਲ।
ਠੀਕ ਹੈ। ਬੜਾ ਭੈੜਾ ਵਕਤ ਸੀ ਚਾਚਾ ਉੱਥੇ।
ਬੜਾ ਹੀ ਤਾਂ ਭੈੜਾ, ਹੁਣ ਉਹ ਚੰਗੀ ਥੋੜ੍ਹੀ ਸੀ।
ਹਾਂ।
ਉਜੜੇ ਫਿਰਨਾ, ਕਹਿੰਦਾ ਜੀ ਬਾਹਲਾ ਰੱਜਿਆ, ਇੱਕ ਵਾਰੀ ਉਜੜ ਕੇ ਦੇਖ।
ਹਾਂ।
ਕਿਹੜਾ ਔਖਾ ਬੜਾ।
ਉਹ ਫਿਰ ਇੱਥੇ ਠੱਟੇ ਜ਼ਮੀਨ ਪਿਆ ਤੁਹਾਨੂੰ ਅਲਾ?
ਹਾਂ।
ਕਲੇਮ ਠੱਟੇ ਪੈ ਗਿਆ?
ਹਾਂ, ਕਲੇਮ ਇੱਥੇ ਆਉਣਾ ਤਾਂ
ਠਹਿਰ ਜਾ ਮਾਈਏ, ਠਹਿਰ ਜਾ।
ਅੱਛਾ।
ਤਹਿਸੀਲ ਚ ਆਉਣਾ ਪਿਆ ਨਾ ਕਲੇਮ ਤੇ।
ਹਾਂ, ਤਹਿਸੀਲ ਹਾਫ਼ਿਜ਼ ਆਬਾਦ ਸੀ।
ਗੁਲਾਮ ਜਿਲਾਨੀ ਪਟਵਾਰੀ ਮੇਰੇ ਪਿਓ ਦਾ ਬੇਲੀ ਦਾ।
ਉਹ ਵੀ ਉਦੋਂ ਦਾ ਹੀ ਸੀ।
ਉਹ ਜੋ ਜ਼ਿਲ੍ਹੇ ਜਲੰਧਰ ਦਾ, ਸ਼ਫੀ ਉਹਨਾਂ ਦਾ ਵੀ, ਇਹ ਤੋਂ ਵੀ ਬੜਾ ਭਾਰਾ ਜਵਾਨ ਆ ਉਹ।
ਅੱਛਾ, ਅੱਛਾ।
ਉਹ ਸੀ ਸਾਨੂੰ ਫੇਰ ਇੱਥੇ ਆ ਕੇ ਤਹਿਸੀਲਦਾਰ ਨੂੰ ਕਿਹਾ, ਮੇਰਾ ਇਸ ਕੋਠੀ 'ਚ ਕਰ ਦੇ। ਇੱਥੇ ਸ਼ੋਰੀ ਲੱਗ ਗਿਆ। ਫੇਰ ਆਪ ਸਾਨੂੰ ਫੇਰ ਪਾ ਕੇ ਬਹਿ ਕੇ ਫੇਰ ਹੋ ਗਿਆ।
ਤੇ ਰਿਆਸਤ ਪਟਿਆਲਾ ਸੀ ਤੁਹਾਡੀ?
ਹਾਂ।
ਅੱਛਾ।
ਮਤਲਬ ਕਿ ਤੇ ਤੁਹਾਨੂੰ ਕਲੇਮ ਦੇ ਕੇ ਆਬਾਦ ਕਰਕੇ ਤੇ ਫੇਰ ਉਹ ਫੇਰ ਮਰਿਆ ਵੀ ਇੱਥੇ ਨਹੀਂ ਸੀ?
ਮਰਿਆ ਸੀ ਪਿੰਡ।
ਤੇ ਚਾਚਾ, ਸਿੱਖਾਂ ਨਾਲ ਤੁਹਾਡੇ ਤਾਲੁਕਾਤ ਕੈਸੇ ਸਨ ਪਹਿਲਾਂ, ਬਟਵਾਰੇ ਤੋਂ ਪਹਿਲਾਂ? ਠੀਕ ਲੋਕ ਸਨ ਉਹ?
ਪਹਿਲੇ ਤਾਂ ਆ ਕੇ ਜਦ ਰੋਕਾ ਵਿਖਾ ਕੇ ਸਾਡੇ ਬੁੱਢੇ ਬਾਹਰ ਬੰਦੇ ਤੇ ਹੁੱਕੀਆਂ ਲੈ ਕੇ ਬੇਲੀ ਆ ਜਾਂਦੇ ਆ ਸੋਟੇ ਨੂੰ। ਅੱਛਾ। ਇੰਨੀਆਂ ਪਰ ਤਮਾਕੂ ਦੇ ਪੌੜਾ ਪਾ ਲਈਏ।
ਅੱਛਾ।
ਇਹ ਹੁੱਕਾ ਪੀਣ ਵਾਲੇ ਉਹ ਲੋਕ ਤੇ।
ਮਤਲਬ ਫਰਕ ਕੋਈ ਨਹੀਂ ਸੀ?
ਹੈਂ?
ਫਰਕ ਕੋਈ ਨਹੀਂ ਸੀ?
ਫਰਕ ਤਾਂ ਪਰ ਉਹਦੇ ਹਿੰਦੂ ਤੇ ਅਸੀਂ ਮੁਸਲਮਾਨ ਤੇ। ਹਾਂ। ਇਹ ਤਾਂ ਫਰਕ ਹੈ।
ਰੋਜ਼ ਬੈਠਕ ਉਠਕ ਲੈਣ ਦੇਣ।
ਉਹ ਹੋਰ ਕੰਮ ਲੈਂਦੇ ਦਿੰਦੇ ਤੇ ਰਿਸ਼ਤੇਦਾਰੀਆਂ ਦੇਂਦੇ ਨੇ ਕਰਦੇ, ਨਾਲ ਰਲ ਕੇ ਕਰਦੇ ਤੇ।
ਨਹੀਂ, ਉਂਜ ਸਲੂਕ ਠੀਕ ਸੀ?
ਹਾਂ, ਬੜਾ ਸਲੂਕ ਤਾ।
ਅੱਛਾ।
ਬੜਾ ਸਲੂਕ ਤਾ, ਕੋਈ ਥੋੜ੍ਹਾ ਸਲੂਕ ਵਾਸਤੇ ਤੈਨੂੰ ਦੱਸ ਰਿਹਾ, ਉਹਨੇ ਪਹਿਰਾ ਦਿੱਤਾ ਸਾਡੇ ਟੱਬਰ ਦਾ ਇੰਨਾ ਚਿਰ।
ਕਿਸ ਘਰ ਨੇ?
ਉਹ ਚੰਨਣ ਤੇ ਨਿਰੰਜਣ, ਉਹ ਤਿੰਨ ਚਾਰ ਭਾਈ ਤੇ ਉਹ।
ਚੰਨਾ?
ਚੰਨਣ।
ਚੰਨਣ।
ਨਿਰੰਜਣ।
ਨਿਰੰਜਨ।
ਮੱਲਣ, ਨਜੀਰ, ਉਹ ਕਿੰਨੇ ਹੀ ਤੇ, ਚਾਰ ਪੰਜ ਤੇ ਉਹ ਭਾਈ।
ਅੱਛਾ, ਉਹ ਕੌੜੀ ਪਿੰਡ ਦੇ ਸੀ?
ਹਾਂ।
ਠੀਕ ਹੈ।
ਕੋਈ ਉਹਨਾਂ ਦੇ ਛੇੜੇ ਨਾਲ ਨੇੜੇ ਸ਼ੈ ਨਹੀਂ ਸੀ ਆਉਂਦੀ, ਬੰਦੇ ਤਕੜੇ ਸੀ ਉਹ।
ਠੀਕ ਹੈ।
ਮਾਲਕ ਸਨ ਉੱਥੋਂ ਦੇ?
ਮਾਲਕ ਵੀ ਤੇ, ਸਾਡੇ ਗਵਾਂਢ ਵੀ ਤੇ ਨਾ।
ਤੇ ਕਿੰਨੇ ਘਰ ਗੁੱਜਰਾਂ ਦੇ, ਕਿੰਨੇ ਘਰ ਸੀ ਤੁਹਾਡੇ ਕੋਲ?
ਗੁੱਜਰਾਂ ਦੇ ਘਰ ਉੱਥੇ ਹੋਰ ਕੋਈ ਨਹੀਂ ਮਿਲੀ ਸੀ।
ਸਿਰਫ ਤੁਹਾਡਾ ਘਰ ਸੀ?
ਇਕੱਲਾ ਹੀ ਸੀ।
ਠੀਕ।
ਇੱਥੇ ਜੇ ਬਰਵਾਲਾ ਸਾਡਾ ਪਿੰਡ ਤਾ ਨਾ ਪਹਿਲੇ, ਉੱਥੋਂ ਜਾ ਕੇ ਸਾਡੇ ਬੁੱਢੇ ਨੇ ਉੱਥੋਂ ਜ਼ਮੀਨ ਦੇ ਲੈ ਲਏ ਸੀ ਕੋਈ 15 ਕੁ ਕਿੱਲੇ।
ਠੀਕ ਹੈ।
ਉੱਥੇ ਵੀ ਰਹਿਣ ਲੱਗ ਗਏ।
ਉੱਥੇ ਮੁੜ ਆਬਾਦ ਹੋਏ।
ٹھیک۔ تے جے تہاڈا رابطہ اوتھے کرایا جائے، تسیں بندے نال۔
کسے بندے نوں۔
ہن میرا رابطے والے کوئی نہیں۔
اچھا، چلو۔
ہن۔
ٹھیک۔
ہن جانو جو کوئی نہیں، ہن رابطہ کیہڑا ہونا؟ ایہہ تاں بزرگاں دا ناں ای ہے۔
توں گل سن لا۔ میرے پیو دا بیلی تاں نمبردار اک رنگی اوہدے ناں، قانونی بڑا۔
اچھا۔
رقم، تونباں، پیسے ਸਾਰੇ اوہنوں دے کے آ گیا۔
اچھا جی۔
وی اسیں آ ਕੇ ਲੈ جاواں گے۔
تہاڈا والد؟
ہاں۔
اچھا جی۔
اسیں تاں بھکھے ننگے ہو کے پاکستان جایا، کول ساڈے کجھ نہیں۔
کیہنوں دے کے آئے؟
سکھ نوں۔
اوہ رنگی سکھ تا اک۔
رنگی؟
ہاں، اوہدے کول دے کے آئے۔
اچھا۔
نہ، اوہناں چوں کوئی ہووے، نرنگی دی نسل چوں۔
اوہ کوئی اوہ مر کھپ گئے بئی ہن۔
تو اپنے منگ لئیے اوہناں کولوں۔ بھئی جیویں اسیں ہن تہاڈے دے وچوں، ایویں اوہناں چ وی تاں کوئی تاں ہوسی تے۔
ہاں۔
اوہ ہوسی والیاں نوں کی پتہ ہوندا؟ پتہ تاں مینوں پتہ وی سردار ساڈا اوتھے رہندا اے، اوتھے رہندا اے۔
تے جیہڑے گھیل والے سی، اوہناں نوں تسیں جاندے سی اوتھے؟
ساڈے بڈھے تاں جاندے تے میں تے اینے جوگا نہ سی نا۔
ہاں، تہاڈی تاں عمر ای 10-12 سال سی۔
ہاں، اینی 12-13 بس ایڈی ہوندی۔
ہاں۔
تے اسیں تاں کہنا، جاؤ مجھاں لے جاؤ، اینے جوگے تے۔
ہاں۔
سکول تاں ہلے کوئی ہو جاندا تا۔
ہاں۔
ایہہ سکول دیاں جماعتاں ایتھے ای آ کے کو پڑھیاں نیں۔
ہاں، اوئے اوہ وی نا۔
شوریاں آ کے۔
شوری تینوں دسنا اوہ وی۔
اوہ حیات ماسٹر سی کہ کیہڑا سی؟
جیہڑا روشن آ نا، ایہدا باپ ایہدا۔
امرداد دا۔ عمرے دا۔
عمرے دا۔
آہو۔
ہیر دی کتاب پڑھدا تا بڑی۔
اچھا۔
میرے پیو دا بیلی۔ تے اوہ میرے روٹی کھانی سوچے جاندا اے۔
کتاب سنائی۔
میں آکھیا بئی ایہہ نا کم تاں فیر ایہہ تاں بڑی گل اے، جے میں پڑھیا ہوندا، میں وی تے کتاب پڑھدا نا۔ اوتھے اک مسلم شیخ ہوندا، عنایت اللہ، اوہ اوتھے مشین سیوندا تا کپڑے، اوہ پڑھاؤندا۔ میں تاں اوہدے کول جا کے چمبڑ گیا۔ میں تاں قاعدہ ڈنگاں چ ای پڑھ لیا، دوسری دی کتاب وی لے لئی۔ ایتھوں لے کے فیر فیصل آباد چلے گئے۔ کی تے اوہ چوتھی تے پنجویں کو اوتھے کر کے تے اُراں آ گیا۔
پنجویں توں اگاں فیر نہ پڑھیا۔
اگاں پیو بیمار ਹੋ ਗਿਆ۔ مائی فوت ਹੋ ਗਈ۔
آہ گھر دا کم۔
پڑھائے مینوں مڑ کون آ اس ویلے؟
بس وقت بڑا اوکھا سی۔
بتھیرے اوکھے آئے نیں او بھائی۔